ਹਾਂਜੀ, ਆਪਾਂ ਨੇ ਆਲੂ ਵਾਲੇ ਪਰਾਂਠੇ ਜਿਹੜੇ ਹੈਗੇ ਸੀ, ਬੇਟੀ ਕਹਿ ਰਹੀ ਸੀ ਬਣਾਉਣੇ ਨੇਗੇ, ਤੇ ਉਹਨਾਂ ਦੀ ਤਿਆਰੀ ਕਰ ਰਹੇ ਹਾਂਗੇ। ਤੇ ਆਪਾਂ ਜਿਹੜੇ ਆਲੂ ਨੇਗੇ ਇਹਦੇ ਵਿੱਚ ਪਾਏ ਹੋਏ ਸੀਗੇ ਤੇ ਇਹਨਾਂ ਨੂੰ ਮੈਸ਼ ਕਰ ਰਹੇ ਹਾਂਗੇ। ਜਿਵੇਂ ਵੀ ਮਤਲਬ ਕਿ ਇਹ ਗਰਮ ਸੀਗੇ, ਇਸ ਲਈ ਵੀ ਫਿਰ ਹੈਂਡ ਤਾਂ ਮੱਚ ਜੂਗਾ ਤੇ ਗਰਮ ਗਰਮ ਹੁੰਦੇ ਨੇ ਨਾ, ਇਸ ਲਈ ਫਿਰ ਆਪਾਂ ਇਹਨਾਂ ਨੂੰ ਗਲਾਸ ਨਾਲ ਮੈਸ਼ ਕਰ ਲੈਂਦੇ ਹੁੰਦੇ ਹਾਂ ਇਸ ਤਰ੍ਹਾਂ, ਤੇ ਬਾਹਰ ਵੀ ਨਾ ਡੁੱਲਣ ਹਨਾ। ਆਪਾਂ ਨਾ ਵੱਡਾ ਭਾਂਡਾ ਲੈ ਲੈਂਦੇ ਹਾਂ, ਇਹਦੇ ਵਿੱਚ ਆ ਨਹੀਂ ਰਹੇ ਆਲੂ, ਮੈਂ ਜ਼ਿਆਦਾ ਲੈ ਲਏ ਸੀ ਅੱਜ। ਇੱਕ ਮਿੰਟ, ਮੇਰੇ ਕੋਲ ਇੱਕ ਹੋਰ ਹੈਗਾ। ਵੱਡੇ ਦੇ ਵਿੱਚ ਨਾ ਚੰਗੀ ਤਰ੍ਹਾਂ ਫਿਰ ਨਮਕ ਮਿਰਚ ਵੀ ਰਲ ਜੂਗਾ, ਨਾਲੇ ਮੈਸ਼ ਹੋ ਜਾਣਗੇ। ਤੇ ਤੁਸੀਂ ਵੀ ਦੇਖ ਲਿਓ ਜੀ ਹਨਾ ਵੀ ਵੈਸੇ ਤਾਂ ਆਲੂ ਵਾਲੇ ਪਰੌਂਠੇ ਅੱਜ ਕੱਲ੍ਹ ਤਾਂ ਸਭ ਨੂੰ ਹੀ ਬਣਾਉਣੇ ਆਉਂਦੇ ਹੁੰਦੇ ਨੇ, ਤੇ ਵੀ ਕਿਵੇਂ ਲੱਗਿਆ ਸਾਡਾ ਜਿਹੜਾ ਅਸੀਂ ਬਣਾਉਂਦੇ ਹਾਂ, ਵੀ ਕਈ ਤਰੀਕੇ ਹੁੰਦੇ ਨੇ ਇਹਨੂੰ ਬਣਾਉਣ ਦੇ ਵੀ, ਆਲੂ ਵਾਲੇ ਪਰੌਂਠੇ ਵੀ ਬਣਾਉਣ ਦੇ ਤਰੀਕੇ ਕਈ ਹੁੰਦੇ ਨੇ। ਜਿਵੇਂ ਨਮਕ ਮਿਰਚ ਪਾ ਦਿਓ। ਤੇ ਬੇਟੀ ਆਪਣੀ ਸਿੰਪਲ ਖਾ ਕੇ ਖੁਸ਼ ਆ, ਪਿਆਜ਼ ਵੀ ਹੁਣੀ ਪਾਉਣ ਲੱਗੇ ਆ ਇਹ ਵਿੱਚ, ਤੇ ਨਮਕ। ਮੈਂ ਕਿਹਾ ਚਲ ਅੱਜ Sunday ਆ, ਨਾਲੇ ਵਧੀਆ ਚਲੋ ਨਿਆਣਾ ਇਹਦਾ ਢਿੱਡ ਭਰ ਜੂਗਾ, ਨਾਲੇ ਸਬਜ਼ੀਆਂ ਤੋਂ ਵੀ ਜੀ ਉੱਤਰ ਜਾਂਦਾ ਹੈਗਾ। ਆਹ ਜਿਹੜਾ ਹੈਗਾ ਨੀਚੇ ਮੈਂ ਨਾ ਇੱਕ ਟਾਵਲ ਲਾਇਆ ਹੋਇਆ ਇਹਨੂੰ, ਜਦੋਂ ਵੀ ਕੋਈ ਚੀਜ਼ ਬਣਾਉਂਦੇ ਹਾਂ ਅਸੀਂ ਇਹਦੇ ਨੀਚੇ ਟਾਵਲ ਵਿਛਾ ਲੈਂਦੇ ਹੁੰਦੇ ਹੈਗੇ। ਇਹਦੇ ਨਾਲ ਪਤਾ ਕੀ ਹੁੰਦਾ, ਇੱਕ ਤਾਂ ਜਿਵੇਂ ਆਹ ਚੱਕਲਾ ਇਹ ਫਿਰ ਤਿਲਕਦਾ ਨਹੀਂ ਹੈਗਾ ਜਦੋਂ ਰੋਟੀ ਵੇਲਦੇ ਆ, ਪਰਾਤ ਜਿਵੇਂ ਆਟਾ ਗੁੰਨਣ ਵੇਲੇ ਫਿਰ ਤਿਲਕਦੀ ਨਹੀਂ ਹੈਗੀ, ਨਹੀਂ ਤਾਂ ਨਾ ਇਹ ਤਿਲਕੀ ਜਾਂਦੇ ਹੁੰਦੇ ਨੇ ਭਾਂਡੇ ਜਿਹੇ। ਪਹਿਲਾਂ ਬੈਠ ਕੇ ਵੱਡੇ ਹੁੰਦੇ ਨੇ ਜਿਹੜੇ, ਉਹ ਆਪਾਂ ਗਲਾਸ ਨਾਲ ਮੈਸ਼ ਕਰ ਲੈਂਦੇ ਹਾਂ, ਬਾਕੀ ਦੇ ਫਿਰ ਚਮਚੇ ਨਾਲ। ਬਸ ਫਟਾਫਟ ਕਰਕੇ ਮੈਸ਼ ਇਹਨੂੰ ਹੁਣ ਬਣਾ ਦਿੰਦੀ ਮੇਰੇ ਪੁੱਤ ਲਈ। ਪੁੱਤ ਤੇ ਕਦੇ ਕਦੇ ਮੇਰਾ ਭਾਰਾ ਵੀ ਵੱਧ ਜਾਂਦਾ ਹੈ। ਹੁਣ ਆਪਾਂ ਜਿਹੜੇ ਹੈਗੇ ਆਗੇ ਜਿਵੇਂ ਇਹਦਾ ਪੇੜੇ ਕਰਕੇ ਇਸ ਦੇ ਵਿੱਚ ਆਲੂ ਨੇ ਜਿਹੜੇ ਹੈਗੇ ਉਹ ਪਾ ਕੇ ਰੱਖ ਲਾਂਗੇ ਪਹਿਲਾਂ, ਫਿਰ ਤੁਰਤ ਤੇ ਫਟਾਫਟ ਪੈਂਦੇ ਨਹੀਂ ਹੈਗੇ, ਫਿਰ ਨਾਲ ਤਾਂ ਗੈਸ ਮੱਚੀ ਜਾਂਦਾ ਜ਼ਿਆਦਾ, ਫਿਰ ਨਾਲੇ ਪਰੌਂਠੇ ਮੱਚ ਜਾਂਦੇ ਹੁੰਦੇ ਨੇ। ਤੇ ਬਸ ਹੁਣ ਆਪਾਂ ਤਿਆਰ ਕਰ ਦਿੰਦੇ ਹੈਗੇ ਪਹਿਲਾਂ ਪੇੜੇ। ਕਈ ਪੇੜੇ ਮੈਂ ਪਹਿਲਾਂ ਤਿਆਰ ਕਰਕੇ ਰੱਖ ਲੈਂਦੀ ਹੁੰਦੀ ਹਾਂ ਜੀ, ਫਿਰ ਨਾ ਫਟਾਫਟ ਹੁੰਦੇ ਨਹੀਂ ਹੈਗੇ। ਹਾਂ ਪੁੱਤ, ਨਹਾਇਆ ਆ? ਨਵਨੀਤ ਨਹਾਇਆ ਹੀ ਤੇ ਕੇਸੀ ਸਿਰ ਨਹਾ ਕੇ ਆਈ ਆ। ਮੈਂ ਵੀ ਸਿਰ ਨਹਾ ਲਈ ਸਵੇਰੇ, ਕਿਉਂਕਿ ਅੱਜ 4 ਵਜੇ ਉੱਠੇ ਸੀਗੇ। ਤੁਹਾਨੂੰ ਪਹਿਲਾਂ ਵਾਲੇ ਬਲੌਗ ਦੇ ਵਿੱਚ ਪਤਾ ਚੱਲ ਜੂਗਾ ਵੀ ਕਿਉਂ ਉੱਠੇ ਸੀਗੇ, ਤੁਸੀਂ ਚੈੱਕ ਕਰ ਸਕਦੇ ਹੋਗੇ। ਤੇ ਸਵੇਰੇ 4 ਵਜੇ ਉੱਠ ਕੇ ਮੈਂ ਸਾਰਾ ਕੰਮ ਕਰਕੇ ਫਿਰ ਪਹਿਲਾਂ ਨਹਾ ਲਈ, ਉੱਪਰ ਝਾੜੂ ਵਗੈਰਾ ਮੈਂਨੇ ਕੱਢਤਾ, ਨੀਚੇ ਵਾਲਾ ਇਹਦੀ ਜ਼ਿੰਮੇਵਾਰੀ ਲਾਈ ਹੈਗੀ, ਦੇਖੋ ਹੁਣ ਕਦੋਂ ਕਰੂਗੀ।
ਝਾੜੂ ਵੀ ਲਾਉਣਾ ਨੀਚੇ?
ਯੈਸ ਬੇਟਾ, ਹਾਂਜੀ ਬਿਲਕੁਲ, ਕਿਉਂਕਿ ਮੈਂ ਨਹੀਂ ਲਾਇਆ ਹੈਗਾ ਨੀਚੇ, ਮੈਂ ਉੱਪਰ ਉੱਪਰ ਲਾਤਾ ਸੀ, ਕੱਪੜੇ ਧੋਤੇ ਸਾਰੇ ਸੁੱਕਣੇ ਪਾਤੇ ਹੈ। ਬਸ ਸੁਣਾਵਾਂ ਨਾ, ਸੁਣਾਣਾ ਕਹਿੰਦੀ ਨਿਆਣੇ।
ਹਾਂਜੀ ਭਾਈ, ਤੇ ਹੁਣ ਆਪਾਂ ਨੇ ਪੇੜੇ ਜਿਹੜੇ ਹੈਗੇ ਸੀ ਸਾਰੇ ਕਰ ਲਏ ਨੇ ਤੇ ਹੁਣ ਆਪਾਂ ਪਰੌਂਠੇ ਨੂੰ ਵੇਲ ਕੇ ਤੇ ਗਰਮ ਹੋ ਰਿਹਾ ਤਵਾ, ਬਸ ਫਿਰ ਪਾ ਦਾਂਗੇ। ਤੇ ਮੈਂ ਇਸ ਦੇ ਵਿੱਚ ਤੁਹਾਡੇ ਨਾਲ ਜਿਹੜੀ ਹੈਗੀ ਇੱਕ ਜਾਣਕਾਰੀ ਇਹ ਸਾਂਝੀ ਕਰਨੀ ਸੀ ਵੀ ਜੇ ਆਪਣੇ ਆਲੂ ਨਾ ਖਿੰਡਦੇ ਹੋਣ, ਵੀ ਕਈ ਵਾਰੀ ਆਲੂ ਖਿੰਡਣ ਵਾਲੇ ਵੀ ਹੁੰਦੇ ਨੇ ਹਨਾ, ਕਈ ਵਾਰੀ ਚਿਪਣ ਵਾਲੇ ਵੀ ਹੁੰਦੇ, ਜਿਹੜੇ ਵਿੱਚ ਰੋਟੀ ਦੇ ਨਾਲ ਚਿਪ ਜਾਂਦੇ ਹੁੰਦੇ ਨੇ। ਕਈ ਨਾ ਆਪਾਂ ਜਿਵੇਂ ਹੁਣ ਪੇੜਾ ਪਾਤਾ ਤੇ ਸਾਰੇ ਆਲੇ ਦੁਆਲੇ ਖਿੰਡਣ ਵਾਲੇ ਆਲੂ ਵੀ ਹੁੰਦੇ ਨੇ ਵਿੱਚ ਵਿੱਚ। ਜੇ ਆਪਾਂ ਨੂੰ ਉਹ ਆਲੂ ਮਿਲ ਜਾਣ ਹਨਾ, ਤਾਂ ਫਿਰ ਤੁਸੀਂ ਵੀ ਮਤਲਬ ਕਿ ਰੋਟੀ ਨੂੰ ਜੰਮੀ ਦੋ ਦੋ ਪੇੜੇ ਲੈ ਲਓ, ਪਤਲੇ ਪਤਲੇ ਕਰਕੇ ਬਰੀਕ, ਜੰਮੀ ਪਤਲੀ ਰੋਟੀ ਬਣਾ ਕੇ ਉਹਦੇ ਵਿਚਾਲੇ ਪਾ ਕੇ ਬਣਾ ਸਕਦੇ ਹੋ। ਜਿਹੜੇ ਖਿੜਨ ਵਾਲੇ ਨਹੀਂ ਹੁੰਦੇ, ਉਹ ਆਪਾਂ ਪੇੜੇ 'ਚ ਹੀ ਪਾ ਸਕਦੇ ਹੁੰਦੇ ਆਗੇ। ਤੇ ਪਰੌਂਠੇ ਬਹੁਤ ਵਧੀਆ ਬਣਦੇ ਹੁੰਦੇ ਨੇ ਆਲੂਆਂ ਦੇ, ਪਰ ਡੇਲੀ ਨਹੀਂ ਖਾਣੇ ਚਾਹੀਦੇ ਇਹ, ਮਤਲਬ ਕਿ ਆਪਾਂ ਨੂੰ ਜਿਵੇਂ ਵਨ ਵੀਕ 'ਚ ਇੱਕ ਦਿਨ ਖਾ ਲਏ ਹਨਾ, 2 ਦਿਨ ਖਾ ਲਏ, ਬਸ ਇੰਨਾ ਕੁ, ਤੇ ਜ਼ਿਆਦਾ ਨਹੀਂ ਖਾਣੇ ਚਾਹੀਦੇ। ਤੇ ਕਿਉਂਕਿ ਇਹਦੇ ਨਾਲ ਖਾਂਸੀ ਤੇ ਉਹਦੀ ਪ੍ਰੋਬਲਮ ਵੀ ਹੋ ਜਾਂਦੀ ਹੈ ਨਾ ਫਿਰ ਬਲਗਮ ਜਿਹੀ ਦੀ ਆਲੂਆਂ ਦੇ ਪਰੌਂਠਿਆਂ ਨਾਲ। ਆਪਾਂ ਦੇਸੀ ਘਿਓ ਦੇ ਹੀ ਬਣਾਵਾਂਗੇ। ਇਹ ਦੇਸੀ ਘਿਓ ਆਪਾਂ ਨੇ ਬਣਾਇਆ ਹੋਇਆ ਸੀਗਾ ਜੀ, ਤੁਹਾਨੂੰ ਦੱਸਿਆ ਸੀ ਹਨਾ। ਆਪਾਂ ਬਣਾ ਰਹੇ ਹਾਂ ਬਸ ਪਰੌਂਠੇ, ਤੇ ਤੁਸੀਂ ਵੀ ਖਾ ਲਿਓ, ਆ ਜਿਓ ਸਾਰੇ ਜਾਣੇ ਬਈ, ਜਿਹੜੇ ਜਿਹੜੇ ਵੀਡੀਓ ਦੇਖਣਗੇ ਸਾਰਿਆਂ ਨੂੰ। ਆਪਾਂ ਹੱਥ ਨਾਲ ਵੀ ਲਾ ਸਕਦੇ ਹਾਂਗੇ ਘਿਓ ਤੇ ਚਮਚੇ ਨਾਲ ਵੀ। ਜੇ ਤਾਂ ਡਲੀ ਹੋਵੇ ਐਵੇਂ ਘਿਓ ਦੀ ਤਾਂ ਤਾਂ ਇਹ ਹੱਥ ਨਾਲ ਲੱਗ ਜਾਂਦੀ ਹੁੰਦੀ ਆ ਹਨਾ, ਵੀ ਜੇ ਤੇਆ ਹੋਇਆ ਘਿਓ ਹੋਵੇ, ਜਿਵੇਂ ਹੁਣ ਇਹ ਬਸ ਗਰਮ ਹੋ ਹੋ ਕੇ ਤੇ ਜੂਗਾ ਨਾਲ ਲੱਗ ਲੱਗ, ਫਿਰ ਆਪਾਂ ਚਮਚੇ ਨਾਲ ਵੀ ਲਾ ਸਕਦੇ ਹਾਂ। ਕਿਉਂਕਿ ਆਪਾਂ ਮਾਵਾਂ ਧੀਆਂ ਗੇ, ਇਸ ਲਈ ਸਿਰਫ ਆਪਾਂ ਅੱਠ ਪਰੌਂਠੇ ਬਣਾਵਾਂਗੇ, ਜ਼ਿਆਦਾ ਨਹੀਂ ਹੁੰਦੇ। ਜਿੰਨਾ ਕੁ ਆਟਾ ਗੁੰਨੀ ਓਨਾ ਕੁ ਗਿਆ ਸੀਗਾ ਵੀ ਅੱਠ ਪਰੌਂਠੇ ਬਣ ਗਏ, ਤੇ ਫਿਰ ਮਾੜਾ ਜਿਹਾ ਬਚਿਆ ਗਾ ਬਸ ਆਲੂ ਤੇ ਥੋੜਾ ਜਿਹਾ ਹੈ, ਉਹਨੂੰ ਕੋਈ ਨਹੀਂ ਸ਼ਾਮ ਨੂੰ ਦੇਖ ਲਾਂਗੇ ਆਪਾਂ ਹਨਾ। ਤੇ ਇੱਕ ਗੱਲ ਹੋਰ ਹੈ, ਜੇ ਆਪਾਂ ਇਹਨੂੰ ਸਹੀ ਤਰੀਕੇ ਨਾਲ ਰਝਾਉਣਾ ਨਾ, ਤਾਂ ਆਪਾਂ ਜਿਵੇਂ ਇੱਕ ਖੁਰਚਣਾ ਲੈ ਸਕਦੇ ਹੁੰਦੇ ਆ, ਇਹਦੇ ਨਾਲ ਦਬਾਅ ਦੇਣਾ ਚਾਹੀਦਾ ਕਹਿੰਦੇ। ਇਹ ਮੰਮੀ ਦੱਸਦੀ ਸੀਗੀ, ਕਹਿੰਦੇ ਖੁਰਚਣੇ ਨਾਲ ਦਬਾਅ ਦੇਣਾ ਚਾਹੀਦਾ ਐਵੇਂ, ਤੇ ਰਿੱਝ ਕੇ ਫਿਰ ਮਤਲਬ ਕਿ ਵਧੀਆ ਬਣ ਜਾਂਦਾ ਹੈਗਾ। ਹਰੇਕ ਦਾ ਆਪਣਾ ਆਪਣਾ ਤਰੀਕਾ ਹੁੰਦਾ ਜੀ ਪਰੌਂਠੇ ਬਣਾਉਣ ਦਾ, ਜਿਹੜਾ ਸਾਡਾ ਬਸ ਇਹ ਆ, ਤੇ ਤੁਸੀਂ ਦੇਖ ਸਕਦੇ ਹੋ। ਚਲੋ ਠੀਕ ਹੈ ਜੀ, ਧੰਨਵਾਦ। ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਭਾਈ। ਹੋਰ ਕਿਵੇਂ ਹੋ? ਠੀਕ ਹੋ? ਤੇ ਅੱਜ ਆਪਾਂ ਜਿਹੜੀ ਹੈਗੀ ਸੀਗੀ ਸਮਾਨ ਲਿਆਏ ਸੀਗੇ, ਹੁਣੀ ਆਏ ਆਂਗੇ ਹਜੇ ਬਾਜ਼ਾਰ ਚੋਂ।
ਤੇ ਮੈਂ ਵੀ ਹੁਣੀ ਗੇਮਸ ਤੋਂ ਆਈ ਹਾਂ।
ਤੇ ਤੁਸੀਂ ਦੇਖ ਸਕਦੇ ਹੋ, ਇਹ ਨਵਨੀਤ ਵੀ Sunday ਸੀ, ਹੁਣੀ ਗੇਮ ਤੋਂ ਆਈ ਹੈ ਜੀ, ਲੈ ਕੇ ਆਈ ਸੀ ਇਹਨੂੰ, 3 ਵੱਜ ਚੁੱਕੇ ਨੇ। ਤੇ ਨਮਕ ਲਿਆਏ ਸੀਗੇ, ਬ੍ਰੈਡ ਲਿਆਏ ਸੀ, ਮੈਗੀ ਤੇ ਨਵਨੀਤ ਲਈ ਬਦਾਮ ਸਾਂਭਦੀ ਹੈ। ਮੈਂ ਕਿਹਾ ਚੱਲ ਨਾਲੇ ਸਾਂਭਦੇ ਸਾਂਭਦੇ ਆਪਾਂ ਇੱਕ ਥੋੜੀ ਜਿਹੀ ਵੀਡੀਓ ਜਿਹੜੀ ਹੈਗੀ ਆ ਵੀ ਉਹ ਕਰ ਲਈਏ ਹਨਾ।
ਤੇ ਅੱਜ ਮੈਂ ਬਣਾਉਣ ਵਾਲੀ ਹੈਗੀ ਸੈਂਡਵਿਚ।
ਸੈਂਡਵਿਚ ਤਾਂ ਇਹਨੂੰ ਉਹ ਹਾਂ, ਆ ਫੜ, ਪਹਿਲਾਂ ਪਰਾਂ ਰੱਖ, ਆ ਉਧਰ ਰੱਖ ਤੇ ਉੱਥੋਂ ਪਾਣੀ ਰੋਟੀ ਵਾਲਾ ਡੱਬਾ ਡੁੱਬਾ ਪਰਾਂ ਕਰ ਦੇ ਸਾਰਾ ਕੁਝ।
ਹੈਲਪ ਮਦਰ।
ਆਪਾਂ ਜਿਹੜੀ ਮੈਗੀ ਹੈ ਜੀ ਉਹ ਬਣਾ, ਮੇਨ ਜਿਹੜਾ ਹੈਗਾ ਸੀਗਾ ਇਹ ਆਪਾਂ ਉਹਦਾ ਮੈਗੀ ਲਈ ਬਲੌਗ ਬਣਾ ਰਹੇ ਹਾਂ। ਮੈਗੀ ਨੂੰ ਆਪਾਂ ਨੇ ਕੀ ਕਰਨਾ ਜੀ, ਤੁਰੰਤ ਪਾਣੀ ਦੇ ਵਿੱਚ ਆਪਾਂ ਨਮਕ ਮਿਰਚ ਕੁਛ ਨਹੀਂ ਪਾਣਾ। ਪਹਿਲਾਂ ਇਹਨੂੰ ਇਸ ਤਰ੍ਹਾਂ ਹੀ ਗਰਮ ਪਾਣੀ ਦੇ ਵਿੱਚ ਉਬਾਲ ਲੈਣਾ, ਠੀਕ ਹੈ ਜੀ। ਉਬਾਲ ਕੇ ਇਹ ਪਾਣੀ ਹੈ ਜਿਹੜਾ ਹੈਗਾ ਆਪਾਂ ਨੇ ਕੱਢ ਲੈਣਾ। ਕਿਉਂ? ਕਿਉਂਕਿ ਇਹਦੇ ਉੱਤੇ ਜਿੰਨਾ ਵੀ ਕੋਈ ਕੈਮੀਕਲ ਲੱਗਿਆ ਹੁੰਦਾ ਗਾ ਇਹਨੂੰ ਹਨਾ ਸਹੀ ਰੱਖਣ ਦੇ ਲਈ, ਕੁਛ ਨਾ ਕੁਛ ਤਾਂ ਦੇਖੋ ਲੱਗਿਆ ਹੀ ਹੋਊਗਾ ਇਹਦੇ ਉੱਤੇ, ਤਾਂ ਉਹ ਜਿਹੜੇ ਕੈਮੀਕਲ ਨੇਗੇ ਜੋ ਵੀ ਇਹਦੇ ਉੱਤੇ ਕੁਛ ਲੱਗਿਆ ਹੋਊਗਾ ਉਹ ਆਊਟ ਆਫ ਹੋ ਜਾਊਗਾ। ਤੇ ਉਸ ਤੋਂ ਬਾਅਦ ਆਪਾਂ ਥੋੜਾ ਜਿਹਾ ਫਿਰ ਵਿੱਚ ਪਾਣੀ ਪਾਵਾਂਗੇ ਤੇ ਫਿਰ ਇਹਦੇ ਵਿੱਚ ਮਸਾਲਾ ਪਾਵਾਂਗੇ, ਫਿਰ ਹੀ ਇਸ ਵਿੱਚ ਨਮਕ ਮਿਰਚ ਪਾਵਾਂਗੇ। ਤੇ ਮੈਂ ਨਵਨੀਤ ਨੂੰ ਵੈਸੇ ਮਨਾ ਕਰ ਰਹੀ ਸੀ ਕਿ ਨਵਨੀਤ ਮੈਗੀ ਨਾ ਬਣਵਾ ਹੁਣ, ਕਿਉਂਕਿ ਸਵੇਰੇ ਇਹਨੇ ਆਲੂ ਵਾਲੇ ਪਰਾਂਠੇ ਵੀ ਖਾ ਲਏ ਸੀਗੇ ਤੇ ਇਹ ਕਹਿੰਦੀ ਨਹੀਂ। ਤੇ ਪਾਣੀ ਉਬਲ ਚੁੱਕਿਆ ਗਾ ਤੇ ਹੁਣ ਆਪਾਂ ਇਹਨੂੰ ਮਤਲਬ ਕਿ ਉੱਪਰ ਇਹਦੇ ਉੱਤੇ ਪਲੇਟ ਰੱਖ ਕੇ ਜਿਵੇਂ ਵੀ ਆ ਦੇਖੋ ਝੱਗ, ਜਿਵੇਂ ਚਾਵਲਾਂ ਦੇ ਤੇ ਹੁੰਦੀ ਆ ਨਾ, ਐ ਝੱਗ ਆ ਗਈ। ਇਹ ਸਾਰਾ ਕੈਮੀਕਲ ਹੈ ਜੀ। ਇਹਨੂੰ ਹੁਣ ਆਪਾਂ ਉਬਾਲ ਮਤਲਬ ਕਿ ਜਾਲੀ ਲਾ ਕੇ, ਚਾਹੇ ਆ ਆਪਣੇ ਕੋਲੇ ਜਾਲੀ ਵੀ ਆ, ਜਾਲੀ ਲਾ ਕੇ ਇਹਨੂੰ ਕੱਢ ਦਿੰਨੇ ਆਗੇ। ਨਵਨੀਤ ਆਹ ਕਰੀ ਮਾੜਾ ਜਿਹਾ। ਤੇ ਇਹ ਆਪਾਂ ਨੇ ਆ ਦੇਖੋ ਹੁਣ ਐਵੇਂ ਕੱਢਤਾ। ਇਹਦੇ ਉੱਤੋਂ ਹੁਣ ਜਿਹੜਾ ਜ਼ਹਿਰ ਸੀ ਇਹਦੇ ਉੱਤੇ ਜਿੰਨਾ ਵੀ ਕੁਝ ਲੱਗਿਆ ਹੋਇਆ ਸੀ ਸਮਝ ਲਓ ਵੀ ਉਹ ਜਿਹੜਾ ਹੈਗਾ ਗਾ ਬਾਹਰ ਨਿਕਲ ਗਿਆ। ਤੇ ਹੁਣ ਆਪਾਂ ਇਹਨੂੰ ਚਾਵਲਾਂ ਦੀ ਤਰ੍ਹਾਂ ਹੀ ਦੁਬਾਰਾ ਮਤਲਬ ਕਿ ਉਹਦੇ ਵਿੱਚ ਥੋੜਾ ਜਿਹਾ ਹਲਕਾ ਜਿਹਾ ਇਹਦੇ ਵਿੱਚ ਪਾਣੀ ਪਾ ਦਿੰਨੇ ਹਾਂ ਇਸੇ 'ਚ ਹੀ। ਪਾਣੀ ਪਾ ਕੇ ਵਿੱਚ ਇਹਦੇ ਵਿੱਚ ਨਮਕ ਮਿਰਚ ਜੋ ਵੀ ਪਾਣਾ ਆਪਾਂ ਨੇ ਉਹ ਪਾ ਲਾਂਗੇ, ਠੀਕ ਹੈ ਜੀ। ਜਿਵੇਂ ਬਸ ਹੁਣ ਆਪਾਂ ਪਾਣੀ ਉਹੀ ਥੋੜਾ ਪਾ ਲਾਂਗੇ, ਜਿਵੇਂ ਅੱਧਾ ਕੁ ਗਲਾਸ, ਬਸ ਅੱਧੇ ਕੁ ਗਲਾਸ ਤੋਂ ਵੀ ਘੱਟ ਹੀ ਰੱਖਾਂਗੇ ਬਸ, ਜਿਹੜੇ ਬਸ ਥੋੜਾ ਜਿਹਾ ਰਿੱਝ ਜਾਵੇ।
ਮੰਮਾ।
ਵਧੀਆ।
ਸਰ ਨੇ ਕਿਹਾ ਗਾ ਕਿ ਪਿੱਤਲ ਦੇ ਭਾਂਡੇ ਵਿੱਚ ਨਾ ਪਾਣੀ ਰੱਖਿਆ ਕਰੋ ਤਾਂ ਵਧੀਆ ਹੁੰਦਾ ਗਾ।
ਹਾਂ, ਫਿਰ ਤੈਨੂੰ ਬੋਤਲ ਲਾ ਕੇ ਤਾਂ ਦਿੱਤੀ ਹੋਈ ਆ। ਇਹ ਪਾਣੀ ਉਹ ਜਿਹੜਾ ਹੁਣ ਉਬਾਲ ਕੇ ਰੱਖਿਆ ਹੋਇਆ ਸੀ ਪਾਣੀ, ਲੈ ਫੜ ਇਹਦੇ ਵਿੱਚ ਪਾ ਦੇ, ਲੈ ਪਾ ਦੇ ਪੁੱਤ। ਉਬਾਲਿਆ ਹੋਇਆ ਪਾਣੀ ਬਸ ਇੱਧਰ ਪਾ ਦੇ। ਇਹਨੂੰ ਸਾਫ਼ ਕਰ ਲਈ ਰੋਸਟਡ ਨੂੰ ਉੱਤੋਂ।
ਨਹੀਂ।
ਲੈ ਫੜਾ ਮੈਨੂੰ, ਫੜਾ ਦੇ। ਆਪਾਂ ਹੁਣ ਜਿਹੜਾ ਹੈਗਾ ਪਿੱਤਲ ਦੇ ਗਲਾਸ ਦੇ ਵਿੱਚ, ਆਹ ਪਿੱਤਲ ਦੇ ਜੱਗ ਦੇ ਵਿੱਚ ਪਾਣੀ ਪਾ ਕੇ ਧਰ ਦਿੰਨੇ ਆ। ਨਮਕ ਤੇ ਮਿਰਚ ਕੱਢ ਦੇ ਪੁੱਤ।
ਆਹ ਵਾਲਾ ਤਾਂ ਮੰਮੀ ਫਿਰ ਖਰਾਬ ਆਗਾ।
ਕੀ? ਨਵਾਂ ਨਮਕ ਜਿਹੜਾ ਅੱਜ ਲਿਆਂਦਾ ਉਹੀ ਕੱਢ ਦੇ।
ਕਰਦੀ, ਚੱਲ ਕਰਦੀ।
ਚੱਕ।
ਕਹਿੰਦੇ ਨੇ ਬੱਚੇ ਨੂੰ ਥੋੜਾ ਜਿਹਾ ਕੰਮ ਜੀ ਸਿਖਾ ਕੇ ਰੱਖਣਾ ਚਾਹੀਦਾ, ਉਹਦੇ ਨਾਲ ਐਂ ਆ ਬੱਚਾ ਭੁੱਖਾ ਨਹੀਂ ਮਰਦਾ। ਨਾ ਜਾਣੇ ਬੱਚੇ ਵੀ ਜਿਵੇਂ ਹੁਣ ਅਸੀਂ ਆ ਹਨਾ, ਮੈਨੂੰ ਕਿਤੇ ਜਾਣਾ ਪੈ ਜੇ, ਆਉਣਾ ਪੈ ਜੇ, ਔਰ ਵੀ ਬੱਚੇ ਇਕੱਲਾ ਰਹਿ ਜੇ ਘਰੇ, ਐਂ ਤਾਂ ਨਹੀਂ ਹੈਗਾ ਭੁੱਖਾ ਤਾਂ ਨਹੀਂ ਮਰਦਾ ਹੈਗਾ ਬੱਚਾ। ਬੱਚੇ ਨੂੰ ਇਹ ਸਾਰਾ ਕੁਝ ਥੋੜਾ ਥੋੜ੍ਹੀਆਂ ਚੀਜ਼ਾਂ ਬੇਸਿਕ ਜਿਹੀਆਂ ਸਿਖਾ ਕੇ ਰੱਖਣੀਆਂ ਚਾਹੀਦੀਆਂ ਨੇ ਵੀ ਚਾਹ ਪਾਣੀ ਕਿਵੇਂ ਬਣਦਾ ਭਾਈ, ਹਨਾ। ਹਾਂ, ਲੈ ਖਾ ਲਾ।
ਉਹ ਮੈਨੂੰ ਛੋਟੇ ਹੁੰਦੇ ਤੋਂ ਆਉਂਦਾ ਵਾ।
ਹਾਂ, ਛੋਟੇ ਹੁੰਦੇ ਤੋਂ ਆਉਂਦਾ ਭਾਈ ਨਵਨੀਤ ਨੂੰ। ਠੀਕ ਹੈ, ਮੈਂ ਹੁਣ ਕੱਪੜੇ ਤਾਰ ਲਏ, ਮੇਰਾ ਇੱਕੋ ਬਣੂਗਾ, ਇੱਕ ਚ ਹੀ ਪਾ ਲਾ ਸਾਰਾ।
ਪਰ ਮੈਂ ਦੋ ਨਹੀਂ, ਤੁਹਾਡੇ ਲਈ ਬਣਾ, ਇਹ ਤਾਂ ਤੁਹਾਡੇ ਲਈ ਆ।
ਕੋਈ ਮੈਂ ਨਹੀਂ ਖਾਂਦੀ ਹੈਗੀ। ਫਿਰ ਮੈਗੀ ਵੀ ਖਾਏਂਗੀ? ਮੇਰੇ ਲਈ ਆ।
ਹਾਂ।
ਦਰ ਫਿੱਟੇ ਮੂੰਹ, ਮੈਂ ਵੀ ਤਾਂ ਆਪਦੇ ਲਈ ਬਣਾ ਲਈ ਆ। ਚੱਲ ਤੂੰ ਬਣਾ ਲਾ ਛੇਤੀ, ਮੈਂ ਉਹ ਕਰਦੀ ਹਾਂ। ਤਾਰ ਬੋਚ ਕੇ ਪਾਈ ਇਹਦੀ। ਮੈਂ ਕੱਪੜੇ ਤਾਰ ਲਿਆ ਹੁਣ ਥੋੜੇ ਜਿਹੇ ਸੁੱਕੇ ਪਏ ਹੋਣੇ, ਸਵੇਰੇ ਪਾਈ ਤੇ।
ਠੀਕ ਹੈ। ਤੇ ਆਪਾਂ ਨੇ ਹੁਣ ਐਵੇਂ ਕਰਕੇ ਪੁਸ਼ ਕਰਕੇ ਇਹਨੂੰ ਰੱਖ ਦੇਣਾ ਗਾ। ਇਸ ਨੂੰ ਫਿਰ ਮੈंने ਬੰਦ ਕਰ ਦਿੱਤਾ ਹੈ। ਤੇ ਇਸਦੀ ਤਾਰ ਛੋਟੀ ਹੋਣ ਕਰਕੇ ਉੱਥੇ ਪਹੁੰਚਦੀ ਨਹੀਂ ਹੈਗੀ ਦੇ ਪਲੱਗ ਕੋਲ। ਤਾਂ ਫਿਰ ਇਹਨੂੰ ਉਲਟ ਕਿਚਨ ਛੋਟੀ ਹੋਣ ਕਰਕੇ ਤੇ ਖੰਡਿਆਰਾ ਵੀ ਵਾਹਵਾ ਗਾ। ਇਹਨੂੰ ਮੈਂ ਹੁਣ ਫਰਿੱਜ 'ਚ ਧਰ ਆਉਣੀ ਆ। ਤੇ ਅੱਜ ਸਾਡੇ ਕੋਚ ਸਾਹਿਬ ਨੇ ਸਾਨੂੰ ਇੱਕ ਗੱਲ ਸਮਝਾਈ ਸੀਗੀ ਕਿ ਸਵੇਰੇ ਉੱਠ ਉੱਠ ਕੇ ਜਿਹੜੇ ਲੋਕੀ ਜਾਂ ਫਿਰ ਜਿਹੜੇ ਵੀ ਬੱਚੇ ਮਤਲਬ ਚਾਹ ਹੀ ਉਹਦੀ ਚਾਹ ਪੀਣ ਲੱਗ ਜਾਂਦੇ ਨੇ ਸਵੇਰੇ ਉੱਠ ਕੇ ਹੀ, ਉਹਨੂੰ ਚਾਹ ਨਹੀਂ ਪੀਣੀ ਚਾਹੀਦੀ। ਸਵੇਰੇ ਉੱਠ ਕੇ ਉਹਨੂੰ 2 ਜਾਂ 2.5 ਗਲਾਸ ਪਾਣੀ ਦੇ ਪੀਣੇ ਚਾਹੀਦੇ ਹਨ, ਕਿਉਂਕਿ ਇਸ ਦੇ ਨਾਲ ਪੇਟ ਵੀ ਸਾਫ਼ ਹੋ ਜਾਂਦਾ ਗਾ ਅਤੇ ਸਾਨੂੰ ਦਿਨ ਦੇ ਵਿੱਚ ਘੱਟ ਹੀ ਪੀਣ ਦੀ ਲੋੜ ਪੈਂਦੀ ਹੈਗੀ ਪਾਣੀ, ਨਹੀਂ ਤਾਂ ਫਿਰ ਆਪਾਂ ਸਾਰਾ ਦਿਨ ਨਾਲੇ ਆਪਣੀ ਪਾਣੀ ਦੀ ਘਾਟ ਪੂਰੀ ਹੁੰਦੀ ਹੈਗੀ ਸਵੇਰੇ ਪੀਣ ਵਾਸਤੇ।
ਲੱਗੀ ਪਈ ਆ ਆਪਦਾ ਗਿਆਨ ਝਾੜਨ।
ਤੇ ਮੈਗੀ ਵੀ ਬਣ ਗਈ ਸੀ ਆਪਣੀ ਹੁਣ, ਤੇ ਇਹ ਵੀ ਬਣਨ ਵਾਲਾ ਆਪਣਾ ਸੈਂਡਵਿਚ, ਇਹ ਆਪਣੀ ਮੰਮੀ ਲਈ ਬਣਾਇਆ ਗਾ। ਤੇ ਮੰਮੀ ਆ ਰਹੇ ਨੇ ਕੱਪੜੇ ਉਤਾਰਦੇ ਹੋਏ,
ਹੋਰ ਇਹ ਅੱਜ ਭਾਈ ਐਤਵਾਰ ਕਰਕੇ ਸਾਰੇ ਕੱਪੜੇ ਧੋਤੇ ਸੀਗੇ, ਹੁਣ ਸੁਕਾਏ ਨੇਗੇ ਧੁੱਪੇ। ਅੱਗੇ ਤਾਂ ਫਿਰ ਅੰਦਰ ਹੀ ਸੁੱਕਣੇ ਪਾ ਜਾਂਦੇ ਹੁੰਦੇ ਸੀਗੇ, ਫਿਰ ਧੁੱਪੇ ਤਾਂ ਸੁਕਾਏ ਨਹੀਂ ਜਾਂਦੇ ਸੀ। ਆਏ ਇੱਕ ਤਾਂ ਥੋੜੇ ਥਾਂ ਦਾ ਪੰਗਾ ਲੈ, ਫਿਰ ਮਾੜਾ ਜਿਹਾ ਕਰਵਾ ਦੇ। ਉਹ ਕਿਵੇਂ ਭਾਫਾਂ ਜਿਹੀਆਂ ਨਿਕਲ ਰਹੀਆਂ ਨੇ।
ਐਂ ਨਿਕਲ ਰਹੀ ਹੈ।
ਸਾਈਡ ਤੇ ਤਾਂ ਕਰਦੇ ਨਵਨੀਤ, ਕੀ ਕਰੀ ਜਾਨੀ ਐ? ਲਵੇ ਤਾਂ ਉਰੇ ਪਾਈਪ ਆ। ਹਾਏ ਹਾਏ। ਲੈ।
ਬਣ ਗਿਆ। ਆ ਦੇਖੋ, ਦੇਖੋ।
ਚਿਮਟੇ ਨਾਲ ਚੱਕੀ, ਕਿਤੇ ਹੱਥ ਫੂਕ ਲੈ।
ਠੀਕ ਆ। ਚਿਮਟਾ ਕਿੱਥੇ ਆ?
ਚਿਮਟਾ ਸੀ ਮਾੜਾ ਸੁੱਕਾ ਲੈ, ਸੁੱਕਾ ਕੱਪੜਾ ਵੀ। ਖੜ ਜਾ, ਖੜ ਜਾ।
ਹੋ ਗਿਆ।
ਚੱਕ ਲੈ, ਚੱਲ ਫਿਰ।
ਇਹਨੂੰ ਸਾਫ਼ ਕਰ ਦਿਓ।
ਕੋਈ ਨਹੀਂ, ਮੈਂ ਕਰ ਦੂੰਗੀ।
ਤੇ ਸਾਡਾ ਜੰਮੀ ਜੰਮੀ ਸੈਂਡਵਿਚ ਬਣ ਕੇ ਤਿਆਰ ਹੈ।
ਹਾਂ, ਖਾ ਲਓ ਜੀ।
ਸਾਡੇ ਲਈ ਜੀ।
ਨਵਨੀਤ ਨੂੰ ਖਵਾ ਦਿਓ ਜੀ।
ਮੰਮਾ ਕੇ ਪਾਸ, ਮੰਮਾ ਕੇ लिए। ਤੇ ਮੈਂ ਅੱਜ ਮੈਗੀ ਬਣਾਉਣ ਲੱਗ ਪਈ।
ਚੱਲ ਬੰਦ ਕਰ ਦੇ ਪੁੱਤ, ਇਹਨੂੰ ਜ਼ਿਆਦਾ ਲੰਬੀ ਜਿਹੀ ਵੀਡੀਓ ਤਾਂ ਪੈਂਦੀ ਤਾਂ ਹੁੰਦੀ ਨਹੀਂ।
ਬਸ ਇੱਕ ਮਿੰਟ ਮੰਮੀ, ਇੱਕ ਮਿੰਟ।
ਹੁਣ ਇਹਨੇ ਆਪਦੀ ਮੈਗੀ ਦਿਖਾਣੀ, ਇਹਨੂੰ ਐਂ ਨੀਚੇ ਕਰ ਲੈਣਾ, ਦੇਖ ਲੈ, ਐਂ ਦਿਖ ਜੂਗੀ। ਲੈ।
ਹਾਏ।
ਚੱਕ।
ਚਮਚਾ ਚਾਹੀਦਾ ਮੈਨੂੰ, ਸਪੂਨ।
ਲਓ ਜੀ, ਮੈਗੀ ਵੀ ਤਿਆਰ ਹੈ, ਤੁਹਾਡੇ ਲਈ ਸੈਂਡਵਿਚ ਵੀ ਤਿਆਰ ਹੈ। ਨਵਨੀਤ ਕੋ ਖਵਾਣਾ ਹੈ। ਹੈਂ? ਦੂਜਿਆਂ ਨੂੰ ਖਵਾਉਣਾ ਜਾਂ ਆਪ ਖਾਣਾ ਹੈ?
ਆਪ ਖਾਣਾ।
ਓਕੇ ਓਕੇ, ਆਪ ਖਾਣਾ ਹੈ ਇਸਨੇ। ਠੀਕ ਹੈ ਜੀ, ਧੰਨਵਾਦ।
ਹੁਣ ਨੀਚੇ ਚੱਲੀਏ।
ਹਾਂ ਭਾਈ, ਸਾਰਿਆਂ ਨੂੰ ਜੇ ਸਾਡਾ ਬਲੌਗ ਵਧੀਆ ਲੱਗਦਾ ਹੁੰਦਾ ਨਾ, ਤਾਂ ਵੀ ਮਤਲਬ ਉਹਨੂੰ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ।
ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ ਕਰ ਲਿਆ ਕਰੋ।
ਹਾਂ, ਆ ਲੱਗਿਆ ਪਿਆ ਹੁਣ ਬਾਜ਼ਾਰ। ਨਵਨੀਤ ਪੇਟ ਪੂਜਾ ਕਰਕੇ ਕਰਵਾਊਗੀ ਮੇਰੇ ਨਾਲ ਕੰਮ, ਠੀਕ ਹੈ ਜੀ? ਹਾਂ, ਜੇ ਤੁਸੀਂ ਸਪੋਰਟ ਕਰੋਗੇ ਤਾਂ ਕਰਦੀ ਹੈ ਇਹ ਕੰਮ, ਫਿਰ ਇਹਨੂੰ ਲਾਲਚ ਆ ਜਾਂਦਾ ਵੀ ਦੇਖ ਮੈਂ ਕੰਮ ਕੀਤਾ ਸੀ ਵਿੱਚ ਵੀਡੀਓ ਤੇ, ਮੰਮੀ ਕਿੰਨੇ ਵਿਊ ਆ ਗਏ, ਐਂ ਬੋਲਦੀ ਹੁੰਦੀ ਹੈ। ਹਾਂ, ਚੱਲ ਠੀਕ ਹੈ, ਓਕੇ।
ਬਾਏ।
Bye bye bye.